Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਹੋਪ ਸੋ ਸਾਰੇ ਠੀਕ ਹੋਣਗੇ। ਤੇ ਅੱਜ ਦੂਜਾ ਦਿਨ ਵਲੌਗ ਦਾ ਤੇ ਯਾਤਰਾ ਦਾ, ਤੇ ਹੁਣ ਅਸੀਂ ਜਾ ਰਹੇ ਹਾਂ ਮਾਛੀਵਾੜਾ ਸਾਹਿਬ। ਤੇ ਹੁਣ ਅਸੀਂ ਸਮਾਨ ਪੈਕ ਕਰ ਲਿਆ, ਸ਼ਸਤਰ ਪਹਿਨ ਲਿਆ ਤੇ ਹੁਣ ਤਿਆਰੀ ਆ ਮਾਛੀਵਾੜਾ ਸਾਹਿਬ ਜਾਣ ਦੀ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਆਪਣਾ ਦੂਸਰਾ ਦਿਨ ਸਟਾਰਟ ਆ ਜੀ ਸਾਈਕਲਿੰਗ ਵਲੋਗਿੰਗ ਤੇ। ਤੇ ਕੁਹਾੜੇ ਵਿੱਚ ਰਸਤੇ ਵਿੱਚ ਜਾਂਦੇ ਹੋਏ, ਮਾਛੀਵਾੜਾ ਸਾਹਿਬ ਜਾਂਦੇ ਹੋਏ ਵੀਰ ਜੀ ਮਿਲੇ ਆ। ਕੀ ਨਾਮ ਆਪਣਾ?
ਮੇਰਾ ਨਾਮ ਤਾਂ ਰਾਜਾ।
ਕੀ ਨਾਮ ਵੀਰੇ?
ਰਾਜਾ
ਰਾਜਾ ਰਾਜਾ।
ਰਾਜਾ ਵੀਰਾ ਮਿਲਾ ਆਪਾਂ ਨੂੰ।
ਰਾਜਾ ਵੀਰ ਜੀ ਵੱਲੋਂ।
ਨਾ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਸੋ ਬੜਾ ਵੀਰ ਨੇ ਪਿਆਰ ਦਿੱਤਾ। ਇੱਧਰ ਸਿੰਘ ਸਾਹਿਬ ਦਾ ਜੂਸ ਬਾਰ।
Waheguru ਜੀ ਕਾ ਖਾਲਸਾ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਭਾਈ ਸਾਹਿਬ ਦਾ ਕੁਹਾੜਾ ਰੋਡ ਤੇ ਜੂਸ ਬਾਰ ਆ। ਸੋ ਸਾਰੇ ਸਿੰਘਾਂ ਨੂੰ ਬੇਨਤੀ ਆ ਕਿ ਜਰੂਰ ਛਕਣਾ ਜੀ। ਬੜੀ ਸ਼ੁੱਧਤਾ ਨਾਲ ਬਣਾਉਂਦੇ ਆ ਭਾਈ ਸਾਹਿਬ। ਕੀ ਨਾਮ ਭਾਈ ਸਾਹਿਬ?
ਰਣਜੀਤ ਸਿੰਘ ਆ ਬਾਬਾ ਜੀ।
ਰਣਜੀਤ ਸਿੰਘ। ਰਣਜੀਤ ਸਿੰਘ ਨਾਮ ਆ ਭਾਈ ਸਾਹਿਬ ਦਾ ਦੀ ਕੁਹਾੜਾ ਰੋਡ ਤੇ। ਤੇ ਸਾਰੇ ਸਿੰਘਾਂ ਨੇ ਜ਼ਰੂਰ ਆ ਕੇ ਇੱਥੋਂ ਜਲ ਪਾਣੀ ਛਕਣਾ ਜੀ।
ਹੁਣ ਅਸੀਂ ਜੀ ਮਾਛੀਵਾੜਾ ਦੇ ਰੋਡ ਤੇ ਆ ਤੇ ਇੱਥੋਂ 15-16 ਕਿਲੋਮੀਟਰ ਹੈਗਾ। ਤੇ ਬਸ ਹੁਣ ਇੱਥੋਂ ਜਲ ਛਕ ਕੇ ਇੱਕ ਪੈਟਰੋਲ ਪੰਪ ਆ ਜੀ ਮਾਛੀਵਾੜਾ ਰੋਡ ਤੇ, ਕੁਹਾੜਾ ਰੋਡ ਵੀ ਵੱਜਦਾ ਵਾ। ਤੇ ਇੱਥੋਂ ਪਾਣੀ ਜਲ ਛਕ ਕੇ ਤੇ ਅੱਗੇ ਨੂੰ ਵਧਾਂਗੇ।
Waheguru ji ਕੀ ਫਤਿਹ। ਸਾਈਕਲ ਤੇ ਸਵਾਰੀ ਕਰਨ ਦਾ ਇਹ ਬਹੁਤ ਜ਼ਿਆਦਾ ਫਾਇਦਾ ਵਾ ਕਿ ਇਹੋ ਜਿਹੇ ਗੁਰਮੁਖ ਪਿਆਰੇ ਮਿਲਦੇ ਆ ਜਿਹੜੇ ਸਿੱਖ ਧਰਮ ਨੂੰ ਬਹੁਤ ਪਿਆਰ ਕਰਦੇ ਆ। ਤਾਂ ਆਪਾਂ ਨੂੰ ਭਾਈ ਸਾਹਿਬ ਭਾਈ ਰਣਜੀਤ ਸਿੰਘ, ਅਮਨਪ੍ਰੀਤ ਸਿੰਘ ਜੀ ਮਿਲੇ ਆ।
ਅਮਨਪ੍ਰੀਤ ਸਿੰਘ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਖਾਲਸਾ, waheguru ਫਤਿਹ। ਵੀਰ ਨੇ ਦੇਖ ਕੇ ਰੋਕਿਆ ਆਪਾਂ ਨੂੰ। ਤੇ ਹਾਂਜੀ ਵੀਰੇ, ਕੀ ਕਹਿਣਾ ਚਾਹੋਗੇ ਜੀ?
ਬਹੁਤ ਵਧੀਆ ਬਾਬਾ ਜੀ, ਮਹਾਰਾਜ ਨੇ ਤੁਹਾਡੇ ਤੇ ਕਿਰਪਾ ਕੀਤੀ। ਇਸੇ ਤਰ੍ਹਾਂ ਮੈਂ ਤਾਂ ਕਹਿੰਦਾ ਕਿ ਆਪਣੇ ਪੰਜਾਬ ਦੀ ਨੌਜਵਾਨੀ ਹੈ ਜਿਹੜੀ, ਉਹਨੂੰ ਸੇਧ ਲੈਣੀ ਚਾਹੀਦੀ ਹੈ ਕਿ ਸਾਨੂੰ ਸਾਡੇ ਸਿੱਖੀ ਸਰੂਪ ਦੇ ਨਾਲ ਜੁੜਨਾ ਚਾਹੀਦਾ ਜੀ, ਸਾਡੀ ਪੰਜਾਬੀਅਤ ਦੇ ਨਾਲ ਜੁੜਨਾ ਚਾਹੀਦਾ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਸਾਡਾ ਜਿਹੜਾ ਮੇਨ ਟੀਚਾ ਹੋਣਾ ਚਾਹੀਦਾ ਕਿ ਸਾਡਾ ਜੋ ਵੀ ਸਾਡੇ ਕੋਲ ਹੈ ਉਹ ਸਾਡਾ ਪੰਜਾਬ ਦੇ ਲਈ ਹੋਣਾ ਚਾਹੀਦਾ ਜੀ।
ਬਿਲਕੁਲ ਜੀ,
ਤੇ ਸਾਨੂੰ ਆਪਣੇ ਪੰਜਾਬ ਤੋਂ ਬਾਹਰ ਨਹੀਂ ਜਾਣਾ ਚਾਹੀਦਾ, ਇੱਥੇ ਰਹਿ ਕੇ ਹੀ ਸਾਰਾ ਕੁਝ ਕਰਨਾ ਚਾਹੀਦਾ।
ਬਿਲਕੁਲ ਜੀ। ਪੰਜਾਬ ਨੂੰ ਪੂਰੇ ਨੂੰ ਦੇਖਣਾ ਚਾਹੀਦਾ ਵਾ, ਗੁਰੂ ਧਾਮਾਂ ਸਾਰੇ ਦਰਸ਼ਨ ਕਰਨੇ ਚਾਹੀਦੇ ਤਾਂ ਜੋ ਸਾਨੂੰ ਇਤਿਹਾਸ ਬਾਰੇ ਪਤਾ ਲੱਗੇ ਚੰਗੀ ਤਰ੍ਹਾਂ।
ਤੇ ਹਾਂਜੀ ਹਾਂਜੀ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਮਹਾਰਾਜ ਕਿਰਪਾ ਨਾਲ ਗੇਟ ਗਨੀ ਖਾਂ ਨਬੀ ਖਾਂ ਗੇਟ ਤੇ ਮਾਛੀਵਾੜਾ ਸਾਹਿਬ ਪਹੁੰਚ ਚੁੱਕੇ ਆ ਜੀ। ਦਾਸ ਹੋਣੇ ਆ ਜਾਂਦਾ ਸਿੰਘ ਆਪਣਾ।
ਮਾਛੀਵਾੜਾ ਸਾਹਿਬ, ਗੁਰਦੁਆਰਾ ਚਰਨ ਕਮਲ ਸਾਹਿਬ, ਪਾਤਸ਼ਾਹੀ ਦਸਵੀਂ ਇਹ ਰਸਤਾ ਜਾਂਦਾ ਜੀ। ਬੜੇ ਗੁਰਸਿੱਖ ਵੀਰ ਗੁਰੂ ਦੇ ਪਿਆਰੇ ਰਸਤੇ 'ਚ ਮਿਲਦੇ ਆ ਜੀ। ਬੜੀਆਂ ਸ਼ਰਧਾ ਵਾਲੇ ਬੰਦੇ ਮਿਲਦੇ ਆ ਰਸਤੇ 'ਚ। ਬੜਾ ਐਕਸਪੀਰੀਅੰਸ ਹੋ ਰਿਹਾ ਜੀ। ਜਿਹੜਾ ਐਕਸਪੀਰੀਅੰਸ ਅੱਜ ਸਾਈਕਲ ਤੇ ਹੋ ਰਿਹਾ ਵਾ, ਸ਼ਾਇਦ ਉਹ ਕਿਤੇ ਗੱਡੀਆਂ ਜਾਂ ਮੋਟਰਸਾਈਕਲਾਂ ਤੇ ਨਾ ਹੁੰਦਾ। ਸੋ ਲਾਈਫ ਵਿੱਚ ਹਰ ਜੋ ਵੀ ਬੰਦੇ ਦੀ ਇੱਛਾ ਹੁੰਦੀ ਆ, ਹਰ ਮੂਵਮੈਂਟ ਨੂੰ ਦੇਖਣਾ ਚਾਹੀਦਾ ਵਾ। Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਗੁਰਦੁਆਰਾ ਮਾਛੀਵਾੜਾ ਸਾਹਿਬ। ਸੰਗਤ ਜੀ, ਇਹ ਉਹੀ ਗੁਰਦੁਆਰਾ ਸਾਹਿਬ ਆ ਜਿੱਥੇ ਗੁਰੂ ਸਾਹਿਬ ਜੀ ਨੇ ਸ਼ਬਦ ਉਚਾਰਨ ਕੀਤਾ ਸੀ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈ ਨਾ ਉੱਠ ਨਾਗ ਨਿਵਾਸਾਂ ਤੇ ਰਹਿਣਾ। ਤੇ ਇਸ ਸਥਾਨ ਤੇ ਹੀ ਗੁਰੂ ਸਾਹਿਬ ਜੀ ਨੂੰ ਪੰਜਾਂ ਪਿਆਰਿਆਂ ਦੇ ਵਿੱਚੋਂ ਦੋ ਪਿਆਰੇ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਆ ਕੇ ਮਿਲੇ ਸੀ, ਉਹਨਾਂ ਨਾਲ ਭਾਈ ਮਾਨ ਸਿੰਘ ਜੀ। ਇਸ ਸਥਾਨ ਤੇ ਹੀ ਜਦੋਂ ਗੁਰੂ ਸਾਹਿਬ ਜੀ ਇਕੱਲੇ ਜੰਗਲ ਦੇ ਵਿੱਚ ਟਿੰਡ ਦਾ ਸਰਾਣਾ ਲਾ ਕੇ ਲੰਮੇ ਪਏ ਸੀ ਤੇ ਪੰਜਾਂ ਪਿਆਰਿਆਂ ਵਿੱਚ ਦੋ ਪਿਆਰੇ ਆ ਕੇ ਗੁਰੂ ਸਾਹਿਬ ਨੂੰ ਇਸ ਸਥਾਨ ਤੇ ਹੀ ਮਿਲੇ ਸੀ। ਸੋ ਇੱਥੇ ਹੀ ਇੱਕ ਖੂਹ ਆ ਜੀ, ਜਿਸ ਖੂਹ ਦੇ ਵਿੱਚ ਇਸ ਸਾਈਡ ਖੂਹ ਆ ਜੀ ਉਹ, ਜਿੱਥੋਂ ਗੁਰੂ ਸਾਹਿਬ ਜੀ ਨੇ ਜਲ ਛਕਿਆ ਸੀ। ਆਹ ਖੂਹ ਜੀ ਇਸ ਸਾਈਡ ਦੇਖ ਸਕਦੇ ਤੁਸੀਂ। ਸੰਗਤ ਜੀ, ਬੜਾ ਆਨੰਦ ਆ ਰਿਹਾ ਵਾ ਇਸ ਤਰ੍ਹਾਂ ਗੁਰੂ ਧਾਮਾਂ ਦੇ ਦਰਸ਼ਨ ਦਿਦਾਰੇ ਕਰਦੇ ਹੋਏ ਤੇ ਨਾਲ ਨਾਲ ਹੀ ਸਾਰੀਆਂ ਸੰਗਤਾਂ ਨੂੰ ਦਰਸ਼ਨ ਦਿਦਾਰੇ ਕਰਵਾ ਰਹੇ ਆ।
ਇਹ ਉਹ ਖੂਹ ਆ ਜਿੱਥੋਂ gurugobind ਸਿੰਘ ਜੀ ਨੇ ਜਲ ਲਿਆ ਸੀ ਤੇ ਆਓ ਤੁਹਾਨੂੰ ਦਰਸ਼ਨ ਕਰਾਉਂਦੇ ਆ। ਤੁਸੀਂ ਦੇਖ ਸਕਦੇ ਹੋ ਇਹ ਖੂਹ।
ਭਗਤ ਦੇ ਬ੍ਰਹਮ ਤਾਂ ਗੁਰ ਜੋਏ ਗੁਰ ਦੀਆ ਸਰਵ ਕਟਿ।